ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੀ ਕਾਰਨ ਹੈ ਜਿਹੜਾ ਪ੍ਰੋਟੈਸਟ ਕਰ ਰਹੇ?
ਮੈਂ ਹਰਗੋਬਿੰਦ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਪੰਜਾਬ ਦੀ ਪ੍ਰਧਾਨ ਹੈ, ਆਂਗਣਵਾੜੀ EMPLOYEES Federation of India the national president ਹੈ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਮੰਗ ਪੱਤਰ ਦੇ ਰਹੇ ਹਾਂ, ਜੋ ਆਂਗਣਵਾੜੀਆਂ 'ਚ ਘਟੀਆ ਕੁਆਲਿਟੀ ਦਾ ਰਾਸ਼ਨ ਆ ਰਿਹਾ। ਪੰਜਾਬ ਦੀ ਸਰਕਾਰ ਨੇ ਪਿਛਲੇ 1 ਸਾਲ ਤੋਂ ਇਹ ਰਾਸ਼ਨ ਠੇਕੇ ਤੇ ਦਿੱਤਾ। ਪਹਿਲਾਂ ਸਰਕਾਰੀ ਅਦਾਰਿਆਂ ਦੁਆਰਾ ਆ ਰਿਹਾ ਸੀਗਾ। ਹੁਣ ਜਦੋਂ ਠੇਕੇ ਤੇ ਦਿੱਤਾ ਤਾਂ ਨੈਚੁਰਲੀ ਉਹ ਕੰਪਨੀ ਹੈ ਜਿਹੜੀ, ਉਹ ਆਪਦਾ ਬੈਨੀਫਿਟ ਦੇਖ ਰਹੀ ਹੈ ਤੇ ਇਹਨਾਂ ਨੂੰ ਕਮਿਸ਼ਨ ਦੇ ਰਹੀ ਹੈ। ਪਰ ਇਹ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ ਆਪਦੇ ਬੈਨੀਫਿਟ ਦੇ ਕਮਿਸ਼ਨ ਦੇ ਚੱਕਰ ਦੇ ਵਿੱਚ। ਇਹ ਜਿਹੜੇ ਮਾਵਾਂ ਦੇ ਪੇਟ ਦੇ ਵਿੱਚ ਬੱਚਾ, ਅਸੀਂ ਉਹਨੂੰ ਖਾਣਾ ਦਿੰਦੇ ਆ, ਜਿਹੜਾ ਦੇਸ਼ ਦਾ ਭਵਿੱਖ ਹੈ। ਜੇ ਤੁਸੀਂ ਉਹਨੂੰ ਰਿਫਾਈਨਡ ਦੇ ਵਿੱਚ ਖਾਣਾ ਦਿਓਗੇ ਤਾਂ ਉਹਦੀ ਸਿਹਤ ਕਿਹੋ ਜਿਹੀ ਹੋਊਗੀ? ਸੁੰਡੀਆਂ ਵਿੱਚੋਂ ਨਿਕਲਦੀਆਂ ਪੰਜੀਰੀ 'ਚ ਰਿਫਾਈਨਡ ਪਾ ਰਹੇ ਆ। ਅਸੀਂ ਜਨਵਰੀ ਤੋਂ ਲੈ ਕੇ ਲਗਾਤਾਰ ਇਹਨਾਂ ਨੂੰ ਕਹਿ ਰਹੇ ਹਾਂ ਕਿ ਖਾਣਾ ਖਰਾਬ ਹੈ, ਬਦਲ ਦਿਓ, ਪਰ ਇਹ ਟਸ ਤੋਂ ਮਸ ਨਹੀਂ ਹੋ ਰਹੇ ਕਿਉਂਕਿ ਇਹਨਾਂ ਨੂੰ ਕਮਿਸ਼ਨ ਮਿਲ ਰਿਹਾ। ਤਾਂ ਹੁਣ ਅਸੀਂ ਇਹ ਮੁੱਦਾ ਜਿਹੜਾ ਪੂਰੇ ਚੁੱਕਿਆ ਹੋਇਆ ਹੈ। ਅਸੀਂ ਇਹਨੂੰ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬਹੁਤ ਵੱਡਾ ਸਕੈਂਡਲ ਹੈ ਇਹ। ਪਹਿਲਾਂ 150 ਕਰੋੜ ਰੁਪਈਆ ਹੁੰਦਾ ਸੀ, ਇਹਨਾਂ ਨੇ ਬੈਨੀਫੀਸ਼ਰੀ ਵੱਧ ਵਿਖਾ ਕੇ ਹੁਣ ਉਹਨੂੰ ਡਬਲ ਪੈਸੇ ਲੈ ਲਏ ਤੇ ਡਬਲ ਕਮਿਸ਼ਨ ਖਾ ਰਹੇ ਆ। ਤੇ ਅਸੀਂ ਚਾਹੁੰਦੇ ਆ ਵੀ ਇਹਦੀ ਜਿਹੜੀ ਮੰਗ ਹੈ ਸਾਡੀ, ਅਸੀਂ ਜਿਹੜਾ ਅੱਜ ਮੰਗ ਪੱਤਰ ਦਿੱਤਾ ਹੈ, ਵੀ ਇਹਦੀ ਜਾਂਚ ਸੀਬੀਆਈ ਤੋਂ ਹੋਣੀ ਚਾਹੀਦੀ ਹੈ। ਤੇ ਸਾਡੀ ਮੰਤਰੀ ਜਿਹੜੀ ਵਿਭਾਗ ਦੀ, ਜਿਹਨੂੰ ਅਸੀਂ ਦੱਸਿਆ, ਉਹਨੇ ਕੋਈ ਇਹਦੇ ਤੇ ਕਾਰਵਾਈ ਨਹੀਂ ਕੀਤੀ, ਉਹ ਤੋਂ ਅਸਤੀਫਾ ਲਿਆ ਜਾਣਾ ਚਾਹੀਦਾ ਹੈ। ਅੱਜ ਅਸੀਂ ਮੁਕਤਸਰ ਦੇ ਵਿੱਚ ਮੰਗ ਪੱਤਰ ਦੇਣ ਪਹੁੰਚੇ ਸੀ। ਪੂਰੇ ਪੰਜਾਬ 'ਚ ਮੰਗ ਪੱਤਰ ਦਿੱਤੇ ਆ, ਪਰ ਜਿਹੜਾ ਮੁਕਤਸਰ ਦੇ ਵਿੱਚ ਹੋਇਆ ਕਿਤੇ ਨਹੀਂ ਹੋਇਆ। ਕਿ ਜਦੋਂ ਅਸੀਂ ਗੇਟ ਤੇ ਆਈਆਂ ਤਾਂ ਜਿਹੜਾ ਗੇਟ ਤੇ ਖੜਾ ਗੇਟਮੈਨ ਸੀਗਾ, ਉਹਨੇ ਗੇਟ ਲਾ ਕੇ ਸਾਨੂੰ ਬਾਹਰ ਧੱਕਣ ਦੀ ਕੋਸ਼ਿਸ਼ ਕੀਤੀ। ਦੇਣ ਤਾਂ ਅਸੀਂ ਮੰਗ ਪੱਤਰ ਆਈਆਂ ਸੀ ਤਾਂ ਉਹਨੇ ਸਾਨੂੰ ਧੱਕੇ ਮਾਰੇ ਆ। ਸਾਡੀ ਇਹ ਭੈਣ ਦਾ ਨਾਲੇ ਤਾਂ ਇਹਦੀ ਬਾਂਹ ਫੜੀ ਉਹਨੇ, ਨਾਲੇ ਇਹਦਾ ਮੋਬਾਈਲ ਤੋੜਤਾ। ਆ ਸਾਡੇ ਦੇਖੋ, ਇਹ ਬਜ਼ੁਰਗ ਸਾਡੀ ਆਂਗਣਵਾੜੀ ਵਰਕਰ ਹੈ, ਇਹਨੂੰ ਧੱਕੇ ਮਾਰੇ, ਇਹਦਾ ਮੋਢਾ ਉੱਤਰ ਗਿਆ ਤੇ ਇੰਨੀ ਬੁਰੀ ਹਾਲਤ ਦੇ ਵਿੱਚ ਸਿੱਟਿਆ ਇਹਨਾਂ ਨੇ। ਦੇਖੋ, ਇਹਨਾਂ ਦੀ ਜ਼ਿੰਮੇਵਾਰੀ ਨਹੀਂ ਵੀ ਕੋਈ ਤੁਹਾਡੇ ਬੂਹੇ ਤੇ ਆਇਆ ਤੇ ਤੁਸੀਂ ਉਹਦੀ ਗੱਲ ਸੁਣੋ। ਅੰਦਰ ਏਸੀਆਂ 'ਚ ਬੈਠੇ ਆਰਾਮ ਦੇ ਨਾਲ, ਜਿਹੜਾ ਕੋਈ ਬਾਹਰ ਚ ਆਉਂਦਾ ਉਹਨੂੰ ਇਹ ਧੱਕੇ ਮਾਰਦੇ ਆ। ਵੀ ਇਹ ਆਹ ਰਾਜ ਆਹ ਬਦਲਾਅ ਆਇਆ? ਇਹ ਕਹਿੰਦੇ ਸੀ ਅਸੀਂ ਬਹੁਤ ਵਧੀਆ ਰਾਜ ਦੇਵਾਂਗੇ, ਆਹ ਰਾਜ ਦੇ ਰਹੇ ਆ। ਇਹ ਔਰਤਾਂ ਦੀਆਂ ਬਾਹਾਂ ਮਰੋੜਦੇ, ਉਹਨਾਂ ਨੂੰ ਧੱਕੇ ਮਾਰਦੇ ਆ। ਇਸ ਤਰ੍ਹਾਂ ਦਾ ਵਿਵਹਾਰ ਇਹ ਔਰਤਾਂ ਦੇ ਨਾਲ ਕਰ ਰਹੇ ਆ, ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ। ਜੇ ਕੋਈ ਮੁੱਦਾ ਚੁੱਕ ਰਿਹਾ ਤਾਂ ਉਹਨੂੰ ਇਹ ਧੱਕੇ ਮਾਰ ਰਹੇ ਆ। ਮੈਨੂੰ ਇਹਨਾਂ ਨੇ ਨੌਕਰੀ ਤੋਂ ਕੱਢਤਾ ਕਿ ਮੈਂ ਔਰਤਾਂ ਤੇ ਬੱਚਿਆਂ ਦੀ ਗੱਲ ਕਰ ਰਹੀ ਹਾਂ।
ਕੋਈ ਪ੍ਰਸ਼ਾਸਨ ਦੇ ਧਿਆਨ 'ਚ ਪਹਿਲਾਂ ਤੁਸੀਂ ਲਿਆਂਦਾ ਸੀ ਕਿ ਅਸੀਂ ਮੰਗ ਪੱਤਰ ਦੇਣਾ ਜਾਂ ਕਿਸੇ
ਹਾਂ, ਅਸੀਂ 4 ਦਿਨ ਤੋਂ ਰੌਲਾ ਪਾ ਰਹੇ ਹਾਂ, ਰੋਜ਼ ਪ੍ਰੈਸ ਨੋਟ ਆ ਰਿਹਾ, ਸਾਰਾ ਕੁਝ ਹੈਗਾ, ਰੋਜ਼ ਵੀ ਅਸੀਂ ਮੰਗ ਪੱਤਰ ਦੇਣ ਆ ਰਹੇ ਹਾਂ। ਤੇ ਵੈਸੇ ਵੀ ਤਾਂ ਜੇ ਲੋਕ ਊਂ ਹੀ ਮੰਗ ਪੱਤਰ ਦੇਣ ਆਉਣ, ਫਿਰ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਹੈਗੀ ਜੇ ਇਹਨਾਂ ਦੇ ਧਿਆਨ 'ਚ ਨਹੀਂ ਹੈਗਾ? ਲੋਕਾਂ ਨੂੰ ਤਾਂ ਰਾਤੇ ਰਾਤ ਵੀ ਕੋਈ ਗੱਲ ਬਣ ਸਕਦੀ ਹੈ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਪ੍ਰੋਟੈਸਟ ਕੀਤਾ ਜਾ ਰਿਹਾ?
ਮੇਰਾ ਨਾਮ ਸ਼ਿੰਦਰਪਾਲ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ। ਅੱਜ ਅਸੀਂ ਜਿਹੜਾ ਹੈਗਾ ਹੈ, ਸਾਰੇ ਪੰਜਾਬ ਦੇ ਵਿੱਚ ਇੱਕ ਰਾਸ਼ਨ ਨੂੰ ਲੈ ਕੇ ਅਸੀਂ ਆਪਦੇ ਕੇਂਦਰੀ ਮੰਤਰੀ ਤੱਕ, ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਭੇਜ ਰਹੇ ਹਾਂ। ਜਿਹੜਾ ਰਾਸ਼ਨ ਘਟੀਆ ਆ ਰਿਹਾ ਹੈ, ਉਹਦੀ ਜਾਂਚ ਕੀਤੀ ਜਾਵੇ ਤੇ ਜਿਹੜਾ ਬੱਚਿਆਂ ਦੀਆਂ ਤੇ ਔਰਤਾਂ ਦੀਆਂ ਸਿਹਤਾਂ ਨਾਲ ਖਿਲਵਾੜਾ ਹੋ ਰਿਹਾ ਹੈ, ਉਹਨੂੰ ਬੰਦ ਕੀਤਾ ਜਾਵੇ। ਕਿਉਂਕਿ ਅੱਜ ਦੀ ਗੱਲ ਹੈਗੀ ਹੈ, ਦਲੀਆ ਬਣਾ ਕੇ ਆਂਗਣਵਾੜੀ ਵਰਕਰਾਂ ਸੈਂਟਰ ਦੇ ਵਿੱਚ ਉਹਨਾਂ ਨੇ ਜੇ ਪੈਕਟ ਖੋਲ੍ਹਿਆ ਤੇ ਉਹਦੇ ਵਿੱਚੋਂ ਮਰਿਆ ਕੰਨ ਖੰਜੂਰਾ ਨਿਕਲਿਆ।
ਕਿੰਨੇ ਸਮੇਂ ਤੋਂ ਇਹ ਜਿਹੜਾ ਮਾੜਾ ਰਾਸ਼ਨ ਆ ਰਿਹਾ? ਕੋਈ ਅਧਿਕਾਰੀਆਂ ਨਾਲ ਕਿਸੇ ਤਰ੍ਹਾਂ ਦੀ ਗੱਲਬਾਤ ਕੀਤੀ, ਕੋਈ ਸ਼ਿਕਾਇਤ ਕੀਤੀ?
ਹਾਂਜੀ, ਬਹੁਤ ਜੀ। ਅਸੀਂ ਜਿਹੜਾ ਹੈਗਾ ਇਹ ਨਵੰਬਰ ਦਸੰਬਰ ਤੋਂ ਆਉਣਾ ਸ਼ੁਰੂ ਹੋਇਆ ਹੈ ਤੇ ਅਸੀਂ ਜਨਵਰੀ ਤੋਂ ਹੀ ਰੌਲਾ ਪਾ ਰਹੇ ਹਾਂ। ਅਸੀਂ ਪਹਿਲਾਂ ਆਪਦੇ ਮਿਨਿਸਟਰ ਮੈਡਮ ਕੋਲ ਵੀ।
ਇਹ ਗੱਲ ਕਹੀ, ਅਸੀਂ ਆਪਦੇ ਉੱਚ ਅਧਿਕਾਰੀਆਂ ਤੱਕ ਵੀ, ਜਿਹੜੇ ਸੀਡੀਪੀਓ, ਡੀਪੀਓ ਸਭ ਕੋਲੇ ਗੱਲ ਕਹੀ ਹੈ, ਪਰ ਕਿਸੇ ਨੇ ਵੀ ਨਹੀਂ ਸੁਣੀਗੀ। ਅਸੀਂ ਹੁਣ ਇਹ ਲਾਸਟ ਜਿਹੜਾ ਹੈਗਾ ਵੀ ਅਸੀਂ ਇਹਦੀ ਜਿਹੜੀ ਹੈਗੀ ਜਾਂਚ ਹੋਣੀ ਚਾਹੀਦੀ ਹੈਗੀ ਹੈ ਤੇ ਜਿਹੜੇ ਸਾਡੇ ਮਿਨਿਸਟਰ ਮੈਡਮ ਹੈਗੇ ਆ, ਉਹਨਾਂ ਤੇ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ ਤੇ ਉਹਨਾਂ ਤੋਂ ਅਸਤੀਫਾ ਲੈਣਾ ਚਾਹੀਦਾ ਹੈ। ਅੱਜ ਅਸੀਂ ਮੁਕਤਸਰ ਵਿੱਚ ਜਿਹੜਾ ਮੰਗ ਪੱਤਰ ਦੇਣ ਆਏ ਸੀਗੇ, ਇੱਥੋਂ ਦੇ ਪ੍ਰਸ਼ਾਸਨ ਨੇ ਗੇਟ ਤੇ ਜਿਹੜੇ ਖੜੇ ਹੈਗੇ ਆ, ਉਹਨਾਂ ਨੇ ਬਹੁਤ ਬੁਰਾ ਵਿਵਹਾਰ ਕੀਤਾ। ਸਾਡੇ ਆਂਗਣਵਾੜੀ ਵਰਕਰ ਦਾ ਜਿਹੜਾ ਹੈਗਾ ਮੋਬਾਈਲ ਟੁੱਟਿਆ, ਇਹ ਸਾਡੀ ਭੈਣ ਜਿਹੜੀ ਹੈਗੀ ਬਜ਼ੁਰਗ, ਇਹਦਾ ਮੋਢਾ ਉੱਤਰ ਗਿਆ। ਬਹੁਤ ਜਿਹੜਾ ਹੈਗਾ ਵਿਵਹਾਰ ਬਹੁਤ ਮਾੜਾ ਕਰ ਰਹੇ ਆ। ਸਰਕਾਰ ਬਦਲਾਅ ਕਹਿੰਦੀ ਸੀ, ਇਹਨਾਂ ਨੇ ਬਹੁਤ ਮਾੜਾ ਬਦਲਾਅ ਲਿਆ। ਤਾਂ ਹੁਣ ਜਿਹੜਾ ਹੈਗਾ ਜੇਕਰ ਸਾਡੇ ਸੂਬਾ ਪ੍ਰਧਾਨ ਸੀ, ਇਹ ਔਰਤਾਂ ਦੀ ਆਵਾਜ਼ ਚੁੱਕਦੇ ਸੀਗੇ ਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਤੇ ਹੁਣ ਇਹਨਾਂ ਨਾਲ ਵੀ ਜਿਹੜਾ ਹੈਗਾ ਵੀ ਇਹਨਾਂ ਨੂੰ ਬਹਾਲ ਕਰਨ ਦੀ ਕੋਈ ਗੱਲ ਨਹੀਂ ਕਰ ਰਹੇਗੇ। ਸਾਡੀ ਲੜਾਈ ਲਗਾਤਾਰ ਜਾਰੀ ਰਹੂਗੀ ਜਿੰਨਾ ਚਿਰ ਸਾਡੇ ਸੂਬਾ ਪ੍ਰਧਾਨ ਨੂੰ ਬਹਾਲ ਨਹੀਂ ਕੀਤਾ ਜਾਂਦਾ ਤੇ ਆਂਗਣਵਾੜੀ ਵਰਕਰ ਹੈਲਪਰਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਓਨਾ ਚਿਰ ਅਸੀਂ ਜਿਹੜਾ ਹੈਗਾ ਸੰਘਰਸ਼ ਤਿੱਖਾ ਕਰਾਂਗੇ।